ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਮਲੇ ਦਾ ਅਚਾਰ। ਪਹਿਲਾਂ ਮੈਂ ਆਮਲਿਆਂ ਨੂੰ ਕੱਢ ਲਿਆ ਪਰਾਤ ਦੇ ਵਿੱਚ ਤੇ ਅੱਧੇ ਮੈਂ ਟੋਕਰੀ ਵਿੱਚ ਕੱਢ ਲਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਨਿਕਾਲਣ ਤੋਂ ਬਾਅਦ ਅਸੀਂ ਵਾਸ਼ ਕਰਾਂਗੇ। ਮੈਂ ਅਲੱਗ-ਅਲੱਗ ਟੋਕਰੀਆਂ ਲੈ ਲਈਆਂ ਨੇ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਮਲ ਮਲ ਕੇ ਵਾਸ਼ ਕੀਤਾ। ਜੋ ਵੀ ਇਹਦੇ 'ਤੇ ਕਾਲਸ ਜਿਹੀ ਹੁੰਦੀ ਹੈ, ਉਹ ਉਤਾਰ ਲੈਣੀ ਆ ਤੇ ਚੰਗੀ ਤਰ੍ਹਾਂ ਰੀਝ ਨਾਲ ਇੱਕ ਇੱਕ ਨੂੰ ਫੜ ਕੇ ਅਸੀਂ ਵਾਸ਼ ਕਰਾਂਗੇ। ਵਾਸ਼ ਕਰਨ ਤੋਂ ਬਾਅਦ ਮੈਂ ਟੋਕਰੀਆਂ 'ਚ ਰੱਖ ਕੇ ਪੱਖਾ ਚਲਾ ਦਿੱਤਾ ਸੀ, ਸੁੱਕਣ ਲਈ ਰੱਖ ਦਿੱਤੇ। ਸਾਰੇ ਆਮਲੇ ਅੱਛੀ ਤਰ੍ਹਾਂ ਸੁੱਕਣ ਤੋਂ ਬਾਅਦ ਮੈਂ ਇਹਨਾਂ ਨੂੰ ਪੂੰਝ ਪੂੰਝ ਕੇ ਅਲੱਗ-ਅਲੱਗ ਕੀਤਾ। ਜਿਹੜੇ ਥੋੜ੍ਹੇ ਜਿਹੇ ਮੋਟੇ ਸੀ, ਉਹਨਾਂ ਨੂੰ ਮੈਂ ਅਲੱਗ ਰੱਖਿਆ, ਦੂਜਿਆਂ ਨੂੰ ਅਲੱਗ ਰੱਖਿਆ। ਮੋਟਿਆਂ ਦਾ ਮੈਂ ਆਮਲੇ ਦਾ ਮੁਰੱਬਾ ਬਣਾਉਂਗੀ, ਜਿਹਦੀ ਰੈਸਪੀ ਜਲਦ ਸ਼ੇਅਰ ਕਰਾਂਗੇ। ਔਰ ਛੋਟਿਆਂ ਨੂੰ ਮੈਂ ਪਰਾਤ ਵਿੱਚ ਪਾ ਲਿਆ ਔਰ ਜੋ ਵੀ ਕਿਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਡਿਫੈਕਟਡ ਪੀਸ ਸੀਗਾ, ਉਹਨੂੰ ਉਤਾਰ ਲਿਆ। ਉਤਾਰਨ ਤੋਂ ਬਾਅਦ ਅਸੀਂ ਮਸਾਲਾ ਤਿਆਰ ਕਰ ਲੈਂਦੇ ਹਾਂ। 10-11 ਲੌਂਗ ਲਏ ਨੇ ਇੱਥੇ ਮੈਂ। ਕਲੌਂਜੀ ਦਾ 1.5 ਚਮਚਾ ਲਿਆ ਹੈ ਮੈਂ। ਕਲੌਂਜੀ ਨੂੰ ਲੈਣ ਤੋਂ ਬਾਅਦ ਅਸੀਂ ਮੇਥੀ ਦੇ ਦਾਣੇ ਲਏ ਨੇ 2 ਚਮਚ, 2 ਤੋਂ 3, 2 ਚਮਚ ਲਏ ਨੇ ਤਕਰੀਬਨ। ਤੋਂ ਬਾਅਦ ਸੌਂਫ ਲੈਣੀ ਅਸੀਂ। ਸੌਂਫ ਮੇਰੇ ਕੋਲ ਪੀਸੀ ਹੋਈ ਸੀਗੀ, ਇਸ ਕਰਕੇ ਮੈਂ ਸੌਂਫ ਪੀਸੀ ਹੋਈ ਪਾ ਲਈ ਇੱਥੇ 2 ਤੋਂ 2.5 ਚਮਚ। ਇਸ ਨੂੰ ਥੋੜ੍ਹਾ ਜਿਹਾ ਹੀ ਡਰਾਈ ਰੋਸਟ ਕਰਨਾ ਹੈ, ਭੁੰਨਣਾ ਨਹੀਂ ਗਾ, ਸਿਰਫ ਇਹਦੀ ਨਮੀ ਹੀ ਖਤਮ ਕਰਨੀ ਹੈ। ਇਹਨੂੰ ਥੋੜ੍ਹਾ ਜਿਹਾ ਅਸੀਂ ਡਰਾਈ ਰੋਸਟ ਕਰਕੇ ਤੇ ਗੈਸ ਬਿਲਕੁਲ ਸਿਮ 'ਤੇ ਰੱਖਾਂਗੇ ਤੇ ਥੋੜ੍ਹਾ ਜਿਹਾ ਡਰਾਈ ਰੋਸਟ ਕਰਨਾ ਇਹਨੂੰ, ਜ਼ਿਆਦਾ ਨਹੀਂ ਭੁੰਨਣਾ, ਇਹਦੇ 'ਚੋਂ ਧੂੰਆਂ ਨਹੀਂ ਕੱਢਣਾ ਬਿਲਕੁਲ, ਮਤਲਬ ਕਿ ਨਮੀ ਖਤਮ ਕਰਨੀ ਇਹਦੀ। ਭੁੰਨਣ ਤੋਂ ਬਾਅਦ ਦੇਖੋ, ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਸੌਂਫ ਦਾ ਤੇ ਮੈਂ ਫਲੇਮ ਬੰਦ ਕਰ ਦਿੱਤੀ ਇੱਥੇ ਬਿਲਕੁਲ ਹੀ। ਇਸ ਨੂੰ ਠੰਡਾ ਹੋਣ ਤੋਂ ਬਾਅਦ ਇਹਨੂੰ ਦਰਦਰਾ ਪੀਸਣਾ ਅਸੀਂ ਤੇ ਹੁਣ ਮੈਂ ਇਹਨੂੰ ਜਾਰ ਦੇ ਵਿੱਚ ਪਾ ਕੇ ਦਰਦਰਾ ਪੀਸ ਰਹੀ ਹਾਂ। ਪੀਸਣ ਤੋਂ ਬਾਅਦ ਅਸੀਂ ਹੁਣ ਸਟੀਲ ਦਾ ਬਰਤਨ ਲਵਾਂਗੇ, ਕਿਉਂਕਿ ਆਮਲੇ ਦੇ ਵਿੱਚ ਵਿਟਾਮਿਨ ਸੀ ਹੁੰਦਾ, ਇਸ ਲਈ ਅਸੀਂ ਹੋਰ ਕਿਸੇ ਬਰਤਨ 'ਚ ਨਹੀਂ ਇਹਨੂੰ ਬਣਾ ਸਕਦੇ। ਤੇ ਤੇਲ ਨੂੰ ਜ਼ਿਆਦਾ ਨਹੀਂ ਅਸੀਂ ਗਰਮ ਕਰਨਾ, ਕਿਉਂਕਿ ਅਸੀਂ ਆਮਲੇ ਫਰਾਈ ਨਹੀਂ ਕਰਨੇ, ਇਹਨਾਂ ਦਾ ਅਚਾਰ ਬਣਾਉਣਾ। ਥੋੜ੍ਹਾ ਜਿਹਾ ਗਰਮ ਕਰਨ ਤੋਂ ਬਾਅਦ ਮੈਂ ਆਮਲੇ ਪਾਉਣੇ ਸ਼ੁਰੂ ਕਰ ਦਿੱਤੇ ਸੀ। ਤੇ ਆਹ ਦੇਖੋ, ਜ਼ਿਆਦਾ ਨਹੀਂ ਫਰਾਈ ਹੋ ਰਹੇ ਆਮਲੇ, ਮਾੜੇ ਮਾੜੇ ਜਿਹੇ ਫਰਾਈ ਹੋ ਰਹੇ ਨੇ। ਹੁਣ ਇਸ ਤੋਂ ਬਾਅਦ ਮੈਂ ਆਮਲੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਸਾਰੇ ਆਮਲੇ ਅਸੀਂ ਇਸ ਵਿੱਚ ਪਾ ਲਾਂਗੇ ਤੇ ਹੌਲੀ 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 ਹਿਲਾਉਣਾ ਸ਼ੁਰੂ ਕਰਾਂਗੇ। ਹਿਲਾਉਣ ਤੋਂ ਬਾਅਦ 5 ਮਿੰਟ ਬਾਅਦ ਅਸੀਂ 5 ਮਿੰਟ ਬਾਅਦ ਚੈੱਕ ਕਰਦੇ ਰਵਾਂਗੇ ਆਮਲੇ ਨੂੰ। ਤੇ ਮੈਂ ਇੱਥੇ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ ਹੈ, ਬਿਲਕੁਲ ਸਿਮ ਨਹੀਂ ਕੀਤੀ, ਮੀਡੀਅਮ ਕਰ ਦਿੱਤੀ ਹੈ। ਇੱਥੇ ਮੈਂ ਕਲਰ ਦਿਖਾ ਰਹੀ ਸੀ ਕਿ ਇਹਨਾਂ ਦਾ ਥੋੜ੍ਹਾ ਜਿਹਾ ਯੈਲੋਇਸ਼ ਹੋ ਗਿਆ ਆਮਲੇ ਜਿਹੜੇ ਆਪਾਂ ਪਾਏ ਨੇ 5 ਮਿੰਟ ਬਾਅਦ ਹੀ। ਹੁਣ ਮੈਨੂੰ ਚੈੱਕ ਕੀਤਾ, ਪੂਰੇ 5 ਮਿੰਟ ਬਾਅਦ ਇਹਨੂੰ ਮੈਂ ਚੈੱਕ ਕੀਤਾ ਤਾਂ ਥੋੜ੍ਹੀ ਜਿਹੀ ਆਪਣੀ ਕਰਦ ਆਮਲੇ ਦੇ ਅੰਦਰ ਜਾ ਰਹੀ ਸੀ ਕਿ ਆਮਲਾ ਸਖਤ ਸੀ ਅਜੇ। 5 ਮਿੰਟ ਬਾਅਦ ਮੈਂ ਚੈੱਕ ਕੀਤਾ। ਇਸ ਤੋਂ ਬਾਅਦ ਅਸੀਂ ਇਹਨੂੰ ਆਮਲੇ ਨੂੰ ਹਿਲਾਉਂਦੇ ਰਹਿਣਾ, ਕਿਉਂਕਿ ਪ੍ਰੋਪਰ ਪੂਰੀ ਤਰ੍ਹਾਂ ਸਾਰੇ ਆਮਲੇ ਇੱਕੋ ਜਿਹਾ ਸੇਕ ਲੱਗੇ ਸਾਰਿਆਂ ਨੂੰ, ਤੇ ਮੈਂ ਹਿਲਾਉਂਦੀ ਰਹੀ ਹਾਂ ਨਾਲ ਨਾਲ ਇਹਨੂੰ ਚੰਗੀ ਤਰ੍ਹਾਂ। ਇਸ ਤੋਂ ਬਾਅਦ ਮੈਂ 10 ਮਿੰਟ ਬਾਅਦ, ਪੂਰੇ 10 ਮਿੰਟ ਬਾਅਦ ਇਹਨੂੰ ਚੈੱਕ ਕੀਤਾ ਤੇ ਮੇਰੀ ਕਰਦ ਜਿਹੜੀ ਆਮਲੇ ਦੇ ਵਿੱਚ ਪੂਰੀ ਤਰ੍ਹਾਂ ਆਸਾਨੀ ਨਾਲ ਜਾ ਰਹੀ ਸੀਗੀ। ਇੱਥੇ ਫਿਰ ਮੈਂ ਬਿਲਕੁਲ ਫਲੇਮ ਗੈਸ ਦੀ ਹੈ ਜਿਹੜੀ ਸਿਮ ਕਰ ਦਿੱਤੀ ਸੀਗੀ। ਆਹ ਦੇਖਿਓ, ਬਿਲਕੁਲ ਸਿਮ ਕਰਕੇ ਉਸ ਤੋਂ ਬਾਅਦ ਅਸੀਂ ਜਿਹੜਾ ਮਸਾਲਾ ਪੀਸ ਕੇ ਰੱਖਿਆ ਸੀ ਦਰਦਰਾ ਜਿਹਾ, ਸਭ ਤੋਂ ਪਹਿਲਾਂ ਉਹਨੂੰ ਪਾਵਾਂਗੇ। ਹੁਣ ਇੱਥੇ ਸਾਡੇ ਆਮਲਿਆਂ ਦਾ ਕਲਰ ਗੋਲਡਨ ਬਰਾਊਨ ਹੋ ਚੁੱਕਾ। ਪਹਿਲਾਂ ਯੈਲੋ ਸੀ, 5 ਮਿੰਟ ਬਾਅਦ, 10 ਮਿੰਟ ਬਾਅਦ ਇਹ ਗੋਲਡਨ ਬਰਾਊਨ ਹੋ ਗਏ ਨੇ। ਹੁਣ ਇੱਥੇ ਮੈਂ ਜਿਹੜਾ ਦਰਦਰਾ ਤੁਹਾਡੇ ਸਾਹਮਣੇ ਮਸਾਲਾ ਬਣਾਇਆ ਸੀ, ਉਹ ਪੀਸਿਆ। ਸਭ ਤੋਂ ਪਹਿਲਾਂ ਮੈਂ ਉਹ ਪਾਇਆ, ਕਿਉਂਕਿ ਸਾਰੇ ਜਿਹੜੇ ਮਸਾਲੇ ਦਾ ਕੱਚਾਪਨ ਆ ਗਰਮ ਤੇਲ ਦੇ ਵਿੱਚ ਉਹ ਖਤਮ ਹੋ ਜਾਊਗਾ, ਮਾੜਾ ਮੋਟਾ ਜਿਹੜਾ ਰਹਿ ਗਿਆ ਹੋਇਆ। ਇਸ ਤੋਂ ਬਾਅਦ ਮੈਂ ਸੈਂਧਾ ਨਮਕ ਪਾਇਆ, ਕਾਲਾ ਨਮਕ ਜਿਹੜਾ ਪੀਸ ਕੇ ਰੱਖਿਆ ਹੈ, 2 ਚਮਚ। ਕਾਲੇ ਨਮਕ ਦੇ ਨਾਲ ਅਚਾਰ ਦਾ ਟੇਸਟ ਹੋਰ ਵੀ ਵਧੀਆ ਤੇ ਖਿੜ ਕੇ ਆਉਂਦਾ। ਇਸ ਤੋਂ ਬਾਅਦ ਮੈਂ ਚਿੱਟਾ ਨਮਕ ਪਾਇਆ 2 ਚਮਚ। 2 ਤੋਂ 3 ਚਮਚ ਆਪਾਂ ਨਮਕ ਦੇ ਪਾ ਸਕਦੇ ਹਾਂ, ਕਿਉਂਕਿ ਅਚਾਰ 'ਚ ਨਮਕ ਜ਼ਿਆਦਾ ਹੀ ਹੁੰਦਾ ਹਮੇਸ਼ਾ। ਤੇ ਇਸ ਤੋਂ ਬਾਅਦ ਮੈਂ ਇਹ ਛੋਟੀ ਇਲਾਚੀ ਥੋੜ੍ਹੀ ਜਿਹੀ ਪੀਸ ਕੇ ਰੱਖੀ ਹੋਈ ਸੀ, 1 ਚਮਚ ਦੇ ਕਰੀਬ ਮੈਂ ਇਹ ਪਾਈ ਆ। ਇਹਦੇ ਨਾਲ ਥੋੜ੍ਹੀ ਜਿਹੀ ਸਮੈਲ ਵਧੀਆ ਅਚਾਰ 'ਚੋਂ ਆਉਂਦੀ ਆ। ਤੇ ਇਸ ਤੋਂ ਬਾਅਦ ਮੈਂ ਕਸ਼ਮੀਰੀ ਲਾਲ ਮਿਰਚ ਦੀਆਂ 2 ਚਮਚ ਵੱਡੇ ਭਰ ਕੇ ਪਾਉਂਗੀ। ਇਹ ਕਸ਼ਮੀਰੀ ਲਾਲ ਮਿਰਚ ਦੇ ਨਾਲ ਰੰਗ ਸੋਹਣਾ ਅਚਾਰ ਦਾ ਬਣਦਾ ਹੈ ਤੇ ਜ਼ਿਆਦਾ ਮਿਰਚ ਵੀ ਨਹੀਂ ਲੱਗਦੀ। ਤੇ ਹੁਣ ਅਸੀਂ ਹਲਦੀ ਪਾਵਾਂਗੇ। ਹਲਦੀ ਦੇ ਇੱਥੇ ਮੈਂ 3 ਚਮਚ ਪਾਏ ਨੇ ਭਰ ਭਰ ਕੇ। ਤੇ ਇਸ ਤੋਂ ਬਾਅਦ ਮੈਨੂੰ ਐਂ ਸੀ ਕਿ ਆਮਲਾ ਮੇਰਾ ਜਲ ਨਾ ਜਾਏ, ਮੈਂ ਹਿਲਾਉਣਾ ਸ਼ੁਰੂ ਕੀਤਾ ਇਸ ਨੂੰ। ਚੰਗੀ ਤਰ੍ਹਾਂ ਹਿਲਾ ਕੇ ਅਸੀਂ ਸਾਰਾ ਮਸਾਲਾ ਇੱਕਸਾਰ ਕਰਾਂਗੇ ਇਹਦੇ ਵਿੱਚ। ਤੇ ਗੈਸ ਅਜੇ ਮੈਂ ਬੰਦ ਨਹੀਂ ਕੀਤਾ, ਬਿਲਕੁਲ ਸਿਮ ਤੇ ਕੀਤਾ ਹੋਇਆ ਸੀਗਾ।
ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਅਸੀਂ ਸਾਰੇ ਮਸਾਲੇ ਨੂੰ ਇਕਸਾਰ ਕਰ ਦੇਣਾ ਕਿ ਪੂਰਾ ਨਮਕ, ਮਿਰਚ, ਹਲਦੀ ਇਹਨਾਂ ਦੇ ਇਕਸਾਰ ਹੋ ਜਾਏ। ਇਸ ਤੋਂ ਬਾਅਦ ਲਾਸਟ 'ਤੇ ਪੂਰੇ 10-12 ਮਿੰਟ ਹੋ ਚੁੱਕੇ ਸੀ ਕਿ ਮੈਨੂੰ ਇਸ ਟਾਈਮ, ਤੇ ਵੀਡੀਓ ਦੇ ਵਿੱਚ ਤਾਂ ਭਾਵੇਂ 6-7 ਮਿੰਟ ਹੀ ਹੋਏ ਨੇ, ਪਰ ਮੈਨੂੰ ਆਮਲਿਆਂ ਨੂੰ ਤੇਲ 'ਚ ਫਰਾਈ ਕਰਦਿਆਂ 10-12 ਮਿੰਟ ਹੋ ਚੁੱਕੇ ਸੀ। ਹੁਣ ਮੈਂ ਫਲੇਮ ਬਿਲਕੁਲ ਹੀ ਬੰਦ ਕਰ ਦਿੱਤੀ ਹੈ। ਇਸ ਤੋਂ ਬਾਅਦ ਮੈਂ ਹਿੰਗ ਪਾਈ ਹੈ। ਹਿੰਗ ਦੀਆਂ ਦੋ ਚੁਟਕੀਆਂ ਪਾਈਆਂ ਨੇ ਇਹਦੇ ਵਿੱਚ, ਅਚਾਰ ਦੇ ਵਿੱਚ। ਜੇ ਤੁਹਾਡੇ ਕੋਲੇ ਸਰ੍ਹੋਂ ਹੋਵੇ ਤਾਂ ਸਰ੍ਹੋਂ ਦੇ ਤੁਸੀਂ 2 ਤੋਂ 3 ਚਮਚੇ ਦਰਦਰੇ ਪੀਸ ਕੇ ਵਿੱਚ ਪਾ ਸਕਦੇ ਹੋ। ਮੇਰੇ ਕੋਲ ਹੈ ਨਹੀਂ ਸੀ ਇਸ ਵਕਤ। ਇਸ ਤੋਂ ਬਾਅਦ ਮੈਂ ਇਸ ਨੂੰ ਹਿਲਾਤਾ। ਹਿੰਗ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਇਸ ਦਾ ਕਲਰ ਦੇਖੋ ਅਚਾਰ ਦਾ ਕਿੰਨਾ ਸੋਹਣਾ ਬਣ ਕੇ ਆਇਆ ਹੈ ਤੇ ਅਚਾਰ ਵੇਖਣ 'ਚ ਵੀ ਸੋਹਣਾ ਲੱਗ ਰਿਹਾ ਸੀ ਔਰ ਬਣਿਆ ਵੀ ਬਹੁਤ ਸਵਾਦ ਸੀ। ਹੁਣ ਮੈਂ ਤੁਹਾਨੂੰ ਇੱਕ ਪੀਸ ਖੋਲ੍ਹ ਕੇ ਦਿਖਾ ਰਹੀ ਹਾਂ ਇਸ ਦਾ ਚੱਕ ਕੇ, ਜੋ ਬਿਲਕੁਲ ਪੱਕ ਚੁੱਕਾ ਸੀ ਵਧੀਆ ਤਰ੍ਹਾਂ, ਤੇ ਇਸ ਦਾ ਤੁਹਾਨੂੰ ਪ੍ਰੂਫ ਹੁਣੇ ਮਿਲ ਜੂਗਾ। ਦੇਖੋ, ਇਸ ਦੀ ਫਾੜੀ ਵੀ ਬਾਹਰ ਆ ਗਈ ਸੀ। ਬਹੁਤ ਸੋਹਣਾ ਬਣ ਗਿਆ ਸੀ ਇਹ ਅਚਾਰ। ਤੇ ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਕੇ ਇਸ ਤੋਂ ਬਾਅਦ ਮੈਂ ਇਹਦੀ ਇੱਕ ਪਿੱਕ ਲਈ। ਪਿੱਕ ਲੈਣ ਤੋਂ ਬਾਅਦ ਇਸ ਨੂੰ ਮੈਂ ਇੱਕ ਕਟੋਰੇ ਦੇ ਵਿੱਚ ਰੱਖ ਲਿਆ, ਜਿਹਨੂੰ ਅਸੀਂ ਤਿਰਮਚੀ ਕਹਿੰਦੇ ਹਾਂ। ਤਿਰਮਚੀ ਦੇ ਵਿੱਚ ਕੱਢ ਕੇ ਰੱਖਣ ਤੋਂ ਬਾਅਦ 3 ਦਿਨ ਵਾਸਤੇ ਮੈਂ ਤਿਰਮਚੀ 'ਚ ਹੀ ਰਹਿਣ ਦਿੱਤਾ ਤਾਂ ਜੋ ਹਿਲਾਉਣਾ ਸੌਖਾ ਹੋਵੇ, ਕਿਉਂਕਿ ਡੱਬੇ ਵਿੱਚ ਅਚਾਰ ਹਿਲਾਉਣਾ ਔਖਾ ਹੋ ਜਾਂਦਾ। ਡੱਬੇ ਦੇ ਵਿੱਚ ਉਸ ਨੂੰ ਮੈਂ ਬਾਅਦ 'ਚ ਪਾਇਆ। ਪਹਿਲਾਂ ਮੈਂ 3 ਦਿਨ ਪੂਰਾ ਤਿਰਮਚੀ ਦੇ ਵਿੱਚ ਹੀ ਅਚਾਰ ਨੂੰ ਰੱਖਿਆ ਤੇ ਉਸ ਨੂੰ 3 ਦਿਨ ਤੱਕ 6-6 ਘੰਟੇ ਬਾਅਦ ਅਚਾਰ ਨੂੰ ਹਿਲਾਉਂਦੇ ਰਹੇ ਤਾਂ ਜੋ ਉਹਦੇ 'ਚ ਮਿਰਚ, ਨਮਕ ਪੂਰੀ ਤਰ੍ਹਾਂ ਅਚਾਰ ਦੇ ਅੰਦਰ ਤੱਕ ਚਲੇ ਜਾਏ। ਉਸ ਤੋਂ ਬਾਅਦ ਇੱਕ ਮੈਂ ਸਾਫ਼ ਕੱਚ ਦਾ ਮਰਦਬਾਨ ਲੈ ਕੇ, ਧੋ ਕੇ, ਉਸ ਨੂੰ ਧੁੱਪੇ ਸੁਕਾ ਕੇ, ਚੰਗੀ ਤਰ੍ਹਾਂ ਪੂੰਝ ਕੇ ਫਿਰ ਉਹਦੇ ਵਿੱਚ ਮੈਂ ਇਸ ਨੂੰ ਭਰਿਆ। ਦੇਖ ਸਕਦੇ ਤੁਸੀਂ, 3 ਦਿਨ ਬਾਅਦ ਅਚਾਰ ਦੀ ਸ਼ਕਲ ਕੁਛ ਐਸੀ ਹੋ ਗਈ ਸੀਗੀ ਤੇ ਇਸ ਨੂੰ ਅਸੀਂ ਮਰਦਬਾਨ ਦੇ ਵਿੱਚ ਭਰਾਂਗੇ। ਪੂਰੇ 3 ਦਿਨ ਬਾਅਦ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ। ਤੇ ਇਸ ਨੂੰ ਮੈਂ ਡੱਬੇ ਮਰਦਬਾਨ ਦੇ ਵਿੱਚ ਫਿਲ ਕਰਨ ਤੋਂ ਬਾਅਦ ਇਸ 'ਤੇ ਢੱਕਣ ਲਗਾ ਦਿੱਤਾ ਔਰ ਇਹ ਅਚਾਰ ਬਹੁਤ ਹੀ ਟੇਸਟੀ ਬਣਿਆ, ਜੋ ਮੇਰੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਇਆ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਪਲੀਜ਼ ਪਲੀਜ਼ ਸਪੋਰਟ ਕਰਿਓ। Thank you ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।